ਗੁਰਾਇਆ ਤੋਂ ਮਸਾਣੀ ਤੱਕ ਛੇ ਕਰੋੜ ਦੋ ਲੱਖ ਦੀ ਲਾਗਤ ਨਾਲ ਬਣਨ ਵਾਲੀ ਸੋਲਾਂ ਪੁਆਇੰਟ ਦਸ ਕਿਲੋਮੀਟਰ ਸੜਕ ਦਾ ਸ਼ੁਭ ਆਰੰਭ ਵਿਧਾਨ ਸਭਾ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਰੀਬਨ ਕੱਟ ਕੇ ਕੀਤਾ ਗਿਆ। ਉਹਨਾਂ ਕਿਹਾ ਕਿ ਇਹ ਸੜਕ ਲਗਭਗ ਸੱਠ ਪਿੰਡਾਂ ਨੂੰ ਜੋੜਦੀ ਹੈ। ਹਲਕੇ ਦੇ ਪਿੰਡਾਂ ਦੀ ਵੱਡੀ ਮੰਗ ਸੀ ਕਿ ਲੰਮੇ ਸਮੇਂ ਤੋਂ ਟੁੱਟੀ ਹੋਈ ਸੜਕ ਨੂੰ ਬਣਾਇਆ ਜਾਵੇ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੋਟਾਂ ਸਮੇਂ ਸੜਕ ਨੂੰ ਬਣਾਉਣ ਦਾ ਐਲਾਨ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਸੜਕ ਦੇ ਬਣਨ ਤੋਂ ਬਾਅਦ ਇਸ ਦੀ ਸਾਂਭ ਸੰਭਾਲ ਵਾਸਤੇ ਪੰਜਾਬ ਸਰਕਾਰ ਨੇ ਪੰਜਾਹ ਲੱਖ ਰੁਪਏ ਵੀ ਭੇਜ ਦਿੱਤੇ ਹਨ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ, ਸੰਗਠਨ ਇੰਚਾਰਜ ਵਿਧਾਨ ਸਭਾ ਹਲਕਾ ਫਿਲੌਰ ਸੰਜੇ ਅਟਵਾਲ, ਜੇ ਮਨੀਸ਼, ਸੀਨੀਅਰ ਮੀਤ ਪ੍ਰਧਾਨ ਨਗਰ ਕੌਂਸਲ ਗੁਰਾਇਆ ਸੁਦੇਸ਼ ਕੁਮਾਰ ਬਿੱਲਾ, ਕੌਂਸਲਰ ਮਨੋਜ ਗੋਗਨਾ, ਕੌਂਸਲਰ ਰਾਹੁਲ ਪੁੰਜ, ਸੰਜੀਵ ਕੁਮਾਰ ਹੀਰ, ਰੋਸ਼ਨ ਲਾਲ ਰੋਸ਼ੀ, ਗੁਰਵਿੰਦਰ ਸਿੰਘ ਨੌਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਾਰਟੀ ਦੇ ਅਹੁਦੇਦਾਰ ਅਤੇ ਮੈਂਬਰ ਹਾਜ਼ਰ ਸਨ।
ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਮਹੱਤਵਪੂਰਨ ਕਸਬਾ ਗੁਰਾਇਆ, ਗੁਰਾਇਆ ਸ਼ਹਿਰ ਦੇ ਨਾਲ ਤਕਰੀਬਨ ਚਾਲੀ ਪੰਜਾਹ ਪਿੰਡ ਜਿਹੜੇ ਕਿ ਮਸਾਣੀ ਤੱਕ ਜਿਹੜੇ ਹੈਗੇ ਆ, ਅੱਧਾ ਹਲਕਾ ਇਸ ਜਿੱਥੇ ਸੜਕ ਤੇ ਅੱਜ ਆਪਾਂ ਇਕੱਤਰਿਤ ਹੋਏ ਆ ਗੁਰਾਇਆ ਦੇ ਸ਼ੁਰੂਆਤ ਦੇ ਵਿੱਚ, ਇਹ ਸੜਕ ਜਿਹੜੀ ਹੈ ਪੰਜਾਹ ਸੱਠ ਪਿੰਡਾਂ ਨੂੰ ਜਿਹੜੀ ਹੈਗੀ ਆ ਲਗਾਤਾਰ ਜਿਹੜੀ ਹੈਗੀ ਆ ਉਹ ਜੋੜ ਰਹੀ ਆ। ਔਰ ਇਲਾਕੇ ਔਰ ਹਲਕੇ ਦੇ ਲੋਕਾਂ ਦੀ ਬੜੀ ਵੱਡੀ ਮੰਗ ਸੀ ਕਿ ਇਹ ਸੜਕ ਜਿਹੜੀ ਹੈਗੀ ਆ ਕਾਫੀ ਸਮੇਂ ਤੋਂ ਟੁੱਟੀ ਸੀਗੀ ਔਰ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਿੱਛੇ ਵਚਨਬੱਧਤਾ ਪ੍ਰਗਟਾਈ ਸੀ ਕਿ ਅਸੀਂ ਸੂਬੇ ਦਾ ਵਿਕਾਸ ਕਰਾਂਗੇ, ਸੜਕਾਂ ਦੀ ਜਿਹੜੀ ਕਾਇਆ ਕਲਪ ਕਰਾਂਗੇ। ਉਸ ਸੜਕਾਂ ਦੀ ਕਾਇਆ ਕਲਪ ਕਰਨ ਦੇ ਲਈ ਅੱਜ ਲਗਭਗ ਜਿਹੜੀ ਇਹ ਸੜਕ ਹੈ ਇਹ ਸੋਲਾਂ ਪੁਆਇੰਟ ਦਸ ਕਿਲੋਮੀਟਰ ਦੀ ਜਿਹੜੀ ਲੰਬੀ ਸੜਕ ਆ, ਜਿਹੜੀ ਫਲ ਇੱਥੋਂ ਗੁਰਾਇਆ ਤੋਂ ਸ਼ੁਰੂ ਹੋ ਕੇ ਮਸਾਣੀ ਤੇ ਉਸ ਤੋਂ ਮੁਕੰਦਪੁਰ ਰੋਡ ਦੇ ਨਾਲ ਜਿਹੜੀ ਇਹ ਟੱਚ ਹੋਣੀ ਆ, ਇਹਦੇ ਨਾਲ ਬਹੁਤ ਸਾਰੇ ਪਿੰਡ ਜੜਦੇ ਆ। ਇੱਥੇ ਲਗਭਗ ਛੇ ਪੁਆਇੰਟ ਦੋ ਕਰੋੜ ਰੁਪਈਆ ਜਿਹੜਾ ਗਾ ਇਸ ਤੇ ਖਰਚ ਹੋਣਾ ਆ। ਔਰ ਨਾਲ ਦੀ ਨਾਲ ਇੱਕ ਹੋਰ ਤੁਹਾਨੂੰ ਮੈਂ ਦੱਸ ਦਿੰਦਾ, ਇੱਕੋ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਗੱਲ ਕੀਤੀ ਆ ਕਿ ਸੜਕਾਂ ਦੇ ਰੱਖ ਰਖਾਵ ਲਈ ਵੀ ਪਹਿਲਾਂ ਐਡਵਾਂਸ ਪੈਸੇ ਦਿੱਤੇ ਜਾ ਰਹੇ। ਪੰਜਾਹ ਲੱਖ ਰੁਪਈਆ ਜਿਹੜਾ ਹੈਗਾ ਇਸ ਤੇ ਰੱਖ ਰਖਾਵ ਲਈ, ਇਹਦੀ ਮੇਨਟੇਨੈਂਸ ਲਈ ਪੰਜ ਸਾਲ ਦਾ ਜਿਹੜਾ ਉਹ ਵੀ ਪਾ ਦਿੱਤਾ ਹੈਗਾ। ਸੋ ਅੱਜ ਇਸ ਸੜਕ ਦਾ ਜਿਹੜਾ ਹੈ ਅਸੀਂ ਸ਼ੁਰੂਆਤ ਕਰਾਈ ਆ। ਸਾਡੇ ਨਾਲ ਬਹੁਤ ਹੀ ਸਤਿਕਾਰਤ ਪ੍ਰਦੀਪ ਦੁੱਗਲ ਜੀ, ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆ ਔਰ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਰੋਸ਼ਨ ਲਾਲ ਰੋਸ਼ੀ ਜੀ, ਆਪਣੇ ਸਾਡੇ ਮਨੋਜ ਗੋਗਨਾ ਜੀ, ਆ ਮਨੀਸ਼ ਜੀ, ਸਾਡੇ ਕੰਡਾ ਆਪਣੇ ਕੰਡਾ ਸਾਹਿਬ ਜੀ ਜਿਹੜੇ ਹੈਗੇ ਆ, ਸੰਜੀਵ ਕੰਡਾ ਜੀ, ਔਰ ਬਹੁਤ ਹੀ ਸਾਰੇ ਸਤਿਕਾਰਤ ਜਿਹੜੇ ਸਾਡੇ ਐਮਸੀ ਸਾਥੀ ਖੜੇ ਨੇ, ਔਰ ਬਹੁਤ ਹੀ ਸਤਿਕਾਰ ਸਾਡੇ ਸੰਗਠਨ ਇੰਚਾਰਜ ਸੰਜੇ ਅਟਵਾਲ ਜੀ, ਔਰ ਮੇਰੇ ਨਾਲ ਨੌਰਾ ਸਾਹਿਬ ਜੀ ਖੜੇ ਨੇ, ਪਲਵਿੰਦਰ ਨੌਰਾ, ਗੁਰਵਿੰਦਰ ਨੌਰਾ ਜੀ, ਔਰ ਸਾਡੇ ਬਹੁਤ ਹੀ ਯਤਨ ਸ਼ਰਮਾ ਜੀ, ਸੰਜੀਵ ਹੀਰ ਜੀ, ਬਹੁਤ ਹੀ ਸਤਿਕਾਰਤ ਜਿਹੜੇ ਸਾਡੇ ਆ ਰਾਹਲ ਪੌਂਚ ਜੀ, ਜਿਹੜੇ ਵੱਡੇ ਵੱਡੇ ਥੰਮ ਸਿੱਟਣ ਵਾਲੇ ਹੈਗੇ ਆ, ਬਹੁਤ ਹੀ ਇਲਾਕੇ ਦੀਆਂ ਸਤਿਕਾਰ ਸ਼ਖਸੀਅਤਾਂ ਜਿਹੜੀਆਂ ਆਈਆਂ ਇੱਥੇ ਇਕੱਤਰਿਤ ਹੋਈਆਂ ਆ। ਇਹਨਾਂ ਦੀ ਹਾਜ਼ਰੀ ਦੇ ਵਿੱਚ ਅੱਜ ਜਿਹੜਾ ਇਹ ਸੜਕ ਦਾ ਜਿਹੜਾ ਸ਼ੁਰੂਆਤ ਕਰਨ ਲੱਗੇ ਆ। ਦੂਜੀ ਵੱਡੀ ਜਿਹੜੀ ਸੀ ਸਾਨੂੰ ਇਸ ਗੁਰਾਇਆ ਸ਼ਹਿਰ ਦੀ ਬਹੁਤ ਹੀ ਮੰਗ ਸੀ, ਕਿਉਂਕਿ ਸਾਡੇ ਬਹੁਤ ਹੀ ਪਵਿੱਤਰ ਤਿਉਹਾਰ ਜਿਹੜੇ ਕਿ ਸਾਡੇ ਹਿੰਦੂ ਧਰਮ ਦੀ ਸ਼ੋਭਾ ਨੂੰ ਵਧਾਉਂਦੇ ਆ, ਦੁਸਹਿਰਾ ਆਉਣ ਵਾਲਾ, ਦੀਵਾਲੀ ਆਉਣ ਵਾਲੀ ਆ, ਜਿਹੜੀ ਦੁਰਗਾ ਪੂਜਾ ਜਿਹੜੀ ਹੈਗੀ ਆ ਇੱਕ ਤਰੀਕ ਨੂੰ, ਉਹਦਾ ਵੀ ਬਹੁਤ ਵੱਡਾ ਫੰਕਸ਼ਨ ਆ। ਔਰ ਇਹ ਸਾਰੇ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਗੁਰਾਇਆ ਸ਼ਹਿਰ ਦੇ ਸਾਰੇ ਨਿਵਾਸੀਆਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਅਸੀਂ ਵਚਨਬੱਧ ਪ੍ਰਗਟਾਉਣਗੇ। ਤਿੰਨਾਂ ਦਿਨਾਂ ਦੇ ਵਿੱਚ ਵਿੱਚ ਸੜਕ ਜਿਹੜੀ ਆ ਇਹ ਗੁਰਾਇਆ ਸ਼ਹਿਰ ਦੀ ਬਣ ਕੇ ਜਿਹੜੀ ਆ ਅੱਗੇ ਵਧ ਜਾਏਗੀ, ਔਰ ਇਹ ਹਫਤਾ ਦਸ ਦਿਨ ਦੇ ਵਿੱਚ ਵਿੱਚ ਸੜਕ ਜਿਹੜੀ ਅਸੀਂ ਮੁਕੰਮਲ ਕਰਨ ਦੀ ਜਿਹੜੀ ਹੈਗੀ ਆ ਉਹ ਟਾਰਗੇਟ ਰੱਖਿਆ ਆ। ਸੋ ਤੁਹਾਡੇ ਸਹਿਯੋਗ ਦੇ ਨਾਲ ਸਰਕਾਰ ਜਿਹੜੀ ਹੈਗਾ ਦਿਨ ਰਾਤ ਜਿਹੜੀ ਹੈਗੀ ਆ ਉਹ ਕੰਮ ਕਰ ਰਹੀ ਆ। ਇੱਕ ਦਿਨ ਦੇਖਿਆ ਕਿ ਅਸੀਂ ਜਾ ਕੇ ਬਿਰਕਾਂ ਦੇ ਵਿੱਚ, ਮੈਂ ਤਾਂ ਆਪਣੇ ਚੇਅਰਮੈਨ ਸਾਹਿਬ ਨੇ ਔਰ ਦੂਸਰੀ ਜਿਹੜੀ ਆ ਸਰਹਾਲ ਮੂਡੀ ਦੇ ਵਿੱਚ ਸੜਕ ਸ਼ੁਰੂ ਕੀਤੀ ਆ, ਹੁਣ ਨਾਲ ਹੀ ਅਸੀਂ ਔਜਲਾ ਟੱਕ ਟੂ ਲਿੱਦੜ ਤੱਕ ਜਿਹੜੀ ਸੜਕ ਜਿਹੜੀ ਬਣਾਉਣੀ ਆ, ਰੋਜ਼ਾਨਾ ਸੜਕਾਂ ਦੀ ਜਿਹੜੀ ਆ ਸ਼ੁਰੂਆਤ ਕਰ ਰਹੇ ਹੈਗੇ ਆ। ਪੈਸਿਆਂ ਦੀ ਕੋਈ ਕਮੀ ਨਹੀਂ, ਸਿਰਫ ਤੇ ਸਿਰਫ ਤੁਹਾਡਾ ਸਾਥ ਚਾਹੀਦਾ ਆ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਰਹਿਨਮਾਈ ਦੇ ਵਿੱਚ ਉਹ ਰੰਗਲਾ ਪੰਜਾਬ ਮੁੜ ਕੇ ਵਿਕਸਿਤ ਹੋ ਰਿਹਾ। ਹਾਂ, ਇੱਕ ਜ਼ਰੂਰ ਗੁਜ਼ਾਰਿਸ਼ ਬੇਨਤੀ ਕਰਨੀ ਚਾਹੁੰਦਾ ਹਾਂ, ਮੇਰੇ ਮੀਡੀਆ ਦੇ ਸਾਥੀ ਮਨੀਸ਼ ਜੀ ਔਰ ਸਾਰੇ ਸਾਥੀ ਖੜੇ ਨੇ, ਇਹਨਾਂ ਦੇ ਮਾਧਿਅਮ ਰਾਹੀਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਆਓ, ਪਿਛਲੇ ਦਿਨੀ ਜਿਹੜਾ ਹੈ ਪੰਜਾਬ ਦੇ ਵਿੱਚ ਕੁਦਰਤੀ ਕਰੋਪੀ ਨੇ ਬਹੁਤ ਵੱਡਾ ਕਹਿਰ ਮਚਾਇਆ ਸੀ ਔਰ ਇੱਥੇ ਹੜ੍ਹਾਂ ਦੀ ਬਹੁਤ ਹੀ ਵੱਡੀ ਮਾਰ ਪਈ ਆ। ਉਸ ਦੇ ਵਿੱਚ ਤੁਸੀਂ ਚੜ੍ਹਦੀ ਕਲਾ ਪ੍ਰੋਗਰਾਮ ਤਹਿਤ ਜਿਹੜਾ ਹੈਗਾ ਸਭ ਤੋਂ ਵੱਡਾ ਜਿਹੜਾ ਹੈਗਾ ਤੁਸੀਂ ਇਹਦੇ ਵਿੱਚ ਯੋਗਦਾਨ ਪਾਓ। ਜੋ ਵੀ ਤੁਸੀਂ ਸ਼ਰਧਾ, ਕੋਈ ਪੰਜਾਹ ਹਜ਼ਾਰ, ਕੋਈ ਲੱਖ, ਜਿੱਥੇ ਵੀ ਕਿਤੇ ਆਪਾਂ ਕਰਦੇ ਆ, ਉਹਦੇ ਸੀ ਐਮ ਜਿਹੜਾ ਹੈਗਾ ਫੰਡ ਆ, ਜਿਹੜਾ ਅਕਾਊਂਟ ਖੋਲ੍ਹਿਆ, ਉਹਦੇ ਵਿੱਚ ਪਾ ਕੇ ਤਾਂ ਸਾਨੂੰ ਜਿਹੜੀ ਹੈਗੀ ਆ WhatsApp 'ਤੇ ਫੋਟੋ ਕਾਪੀ ਭੇਜ ਦਿਓ। ਜਿਸ ਤਰ੍ਹਾਂ ਬਹੁਤ ਵੱਡੀ ਸ਼ਖਸੀਅਤ ਸਾਡੇ ਕ੍ਰੈਮਕਾ ਇੰਡਸਟਰੀ ਵਾਲੇ ਨੇ ਵੀਹ ਲੱਖ ਰੁਪਈਆ ਜਿਹੜਾ ਹੈਗਾ ਇਸ ਜਿਹੜਾ ਹੈਗਾ ਮਿਸ਼ਨ ਦੇ ਵਿੱਚ ਭੇਜਿਆ, ਮੇਰੇ ਕੋਲ ਫੋਟੋ ਕਾਪੀ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਸਾਥੀ ਇਸ ਮਿਸ਼ਨ ਦੇ ਵਿੱਚ ਯੋਗਦਾਨ ਪਾਉਣਗੇ, ਉਹ ਇੱਕ ਮਨੁੱਖਤਾ ਤੇ ਮਾਨਵਤਾ ਦੀ ਭਲਾਈ ਦੇ ਲਈ ਕੰਮ ਕਰਨਗੇ। ਸੋ ਅੱਜ ਦੇ ਇਸ ਸ਼ੁਰੂਆਤੀ ਪ੍ਰੋਗਰਾਮ ਦੇ ਵਿੱਚ ਮੈਂ ਸਾਰੇ ਗਰਾਂ ਸ਼ਹਿਰ ਦੇ ਨਿਵਾਸੀਆਂ ਨੂੰ, ਪਿੰਡਾਂ ਦੇ ਨਿਵਾਸੀਆਂ ਨੂੰ, ਹਲਕਾ ਵਿਧਾਨ ਸਭਾ ਫਿਲੌਰ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਔਰ ਆਸ ਕਰਦਾ ਕਿ ਆਪਾਂ ਇਸੇ ਤਰ੍ਹਾਂ ਜਿਹੜੇ ਹੈਗੇ ਵਿਕਾਸ ਦੇ ਕੰਮ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਬੜਾ ਪਿੰਡ ਰੋਡ ਦਾ ਉਦਘਾਟਨ ਕੀਤਾ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ, ਸਾਡੇ ਮਾਨਯੋਗ ਹਲਕਾ ਇੰਚਾਰਜ ਸਾਹਿਬ ਨੇ ਫਿਲੌਰ ਹਲਕੇ ਤੋਂ, ਔਰ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਪ੍ਰਦੀਪ ਦੁੱਗਲ ਜੀ, ਅਸੀਂ ਇਹਨਾਂ ਦੇ ਰਿਣੀ ਹਾਂ ਕਿ ਜਿਸ ਦਿਨ ਅਸੀਂ ਪ੍ਰਿੰਸੀਪਲ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ ਬੇਨਤੀ ਲਾਈ ਸੀ ਕਿ ਦੁਸਹਿਰਾ ਜੋ ਹੈ ਦੋ ਅਕਤੂਬਰ ਦਿਨ ਵੀਰਵਾਰ ਨੂੰ ਦਾਣਾ ਮੰਡੀ ਗੁਰਾਇਆ ਵਿਖੇ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ ਵੱਲੋਂ ਮਨਾਇਆ ਜਾ ਰਿਹਾ ਹੈ ਧੂਮ-ਧਾਮ ਦੇ ਨਾਲ ਹਰ ਸਾਲ ਦੀ ਤਰ੍ਹਾਂ, ਔਰ ਬੜਾ ਪਿੰਡ ਰੋਡ ਦੀ ਜੋ ਸੜਕ ਹੈ ਉਸ ਦੀ ਹਾਲਤ ਕਾਫੀ ਕਹਿ ਲਓ ਵੀ ਖਰਾਬ ਦੇਖੀ ਜਾ ਰਹੀ ਸੀ ਬੜੇ ਲੰਬੇ ਸਮੇਂ ਤੋਂ, ਔਰ ਜੋ ਰਿਪੇਅਰ ਮੰਗ ਰਹੀ ਸੀ ਔਰ ਜੋ ਇਹ ਸੜਕ ਸੀਗੀ ਕਿ ਇਸ ਨੂੰ ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਪ੍ਰਿੰਸੀਪਲ ਸਾਹਿਬ ਨੂੰ, ਹਲਕਾ ਇੰਚਾਰਜ ਜੀ ਨੂੰ, ਚੇਅਰਮੈਨ ਸਾਹਿਬ ਨੂੰ ਬੇਨਤੀ ਲਾਈ ਕਿ ਇਸ ਸੜਕ ਨੂੰ ਜੋ ਹੈ ਤੁਸੀਂ ਰਿਪੇਅਰ ਕਰਵਾ ਦਿਓ। ਅਸੀਂ ਇਹਨਾਂ ਦੇ ਦਿਲੋਂ ਧੰਨਵਾਦੀ ਹਾਂ ਕਿ ਇਹਨਾਂ ਨੇ ਰਿਪੇਅਰ ਦੀ ਜਗ੍ਹਾ ਤੇ ਸੜਕ ਹੀ ਨਵੀਂ ਬਣਾਉਣ ਦਾ ਜੋ ਫੈਸਲਾ ਕੀਤਾ ਹੈ, ਔਰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਮੁੱਚੇ ਨਗਰ ਨਿਵਾਸੀਆਂ ਦੇ ਵੱਲੋਂ, ਸ਼ਹਿਰ ਦੇ ਵੱਲੋਂ ਔਰ ਨਿੱਜੀ ਤੌਰ ਤੇ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ ਦੇ ਵੱਲੋਂ ਕਿ ਸਾਡੀ ਬੇਨਤੀ ਨੂੰ ਇਹਨਾਂ ਨੇ ਪ੍ਰਵਾਨ ਕੀਤਾ ਔਰ ਦੁਸਹਿਰੇ ਦੇ ਸਮਾਗਮ ਤੋਂ ਪਹਿਲਾਂ ਹੀ ਇਸ ਕੰਮ ਨੂੰ ਸ਼ੁਰੂ ਕਰਵਾਇਆ ਹੈ। ਔਰ ਇਸ ਕੰਮ ਨੂੰ ਸ਼ੁਰੂ ਕਰਵਾਉਣ ਦੇ ਲਈ ਇਹਨਾਂ ਦਾ ਅਸੀਂ ਜਿੰਨਾ ਵੀ ਧੰਨਵਾਦ ਕਰੀਏ ਉਨਾ ਹੀ ਘੱਟ ਹੈ। ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ, ਬਹੁਤ ਬਹੁਤ ਧੰਨਵਾਦ ਹੈ ਜੀ। ਜੈ ਸ਼੍ਰੀ ਰਾਮ।